बोलो कृष्ण कन्हैया लाल की जय द्वारिकाधीश ने जय हे <laughs> मने वालों लागे से पेलो सामडो रे मने वालों लागे से पेलो सामडो रे ए तो योढे से का ਨੇ ਵਾਲੋ ਲਾਗੇ ਸਪਹਿਲੋ ਸਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਮੜੋ ਰੇ ਹੈ ਵਾਲੋ ਮੋਰ ਮੁੰਗਟ ਸਿਰ ਅਦਰ ਤੋ ਰੇ ਹੈ ਵਾਲੋ ਮੋਰ ਮੁੰਗਟ ਸਿਰ ਅਦਰ ਤੋ ਰੇ ਇਹ ਤੋ ਗੋਕੁੜ ਮੰਗਾਇਓ ਸਰ ਤੋ ਰੇ ਇਹ ਤੋ ਗੋਕੁੜ ਤੋਰੇ ਮਨੇ ਵਾਲੋ ਲਾਗੇ ਸੇ ਪਹਿਲੋ ਸਾਮੜੋ ਰੇ ਮਨੇ ਵਾਲੋ ਲਾਗੇ ਸੇ ਪਹਿਲੋ ਸਾਮੜੋ ਰੇ ਏ ਮਨੇ ਵਾਲੋ ਲਾਗੇ ਸੇ ਪਹਿਲੋ ਸਾਮੜੋ ਰੇ ਏ ਤੋ ਯੋਡੇ ਸ ਕਾੜੋ ਕਮੜੋ ਰੇ ਏ ਤੋ ਯੋਡੇ ਸ 来게 से पेलो सामडो रे मने वालो लागे से पेलो सामडो रे एने पगे जांजर नी जणकार से एने पगे जांजर नु जणकार से रे इनी वांचडी नो रुडो रणकार से ਰਸੇ ਨੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਇਹ ਤੋ ਯੋਢੇ ਸ ਕਾੜੋ ਕਮੜੋ ਰੇ ਇਹ ਤੋ ਯੋਢੇ ਸ ਕਾੜੋ ਕਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਨਾ ਤੇਜਤਣੀ ਨਹੀਂ ਪਰ ਸੇਰੇ ਇਹ ਨਾ ਤੇਜਤਣੋ ਨਹੀਂ ਪਰ ਸੇਰੇ ਨੰਦ ਲਾਲਾ ਨੀ ਲਟਕਤੀ ਚਾਲ ਸੇਰੇ ਨੰਦ ਲਾਲਾ ਨੀ ਲਟਕਤੀ ਚਾਲ ਸੇਰੇ ਮਨੇ ਵਾਲੋ ਲਗੇ ਸੇ ਪੀਲੋ ਸਾਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਇਹ ਤੋ ਯੋਢੇ ਸ ਕਾੜੋ ਕਮੜੋ ਰੇ ਇਹ ਤੋ ਯੋਢੇ ਸ ਕਾੜੋ ਕਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਇਹਨੇ ਪਾਂਡਵੋ ਕੂੜ ਨੇ ਤਾਰਿਉਂ ਰੇ ਇਹਨੇ ਪਾਂਡਵੋ ਕੂੜ ਨੇ ਤਾਰਿਉਂ ਰੇ ਇਹਨੇ ਕੌਰਵੋ ਕੂੜ ਨੇ ਸਹਾਰਿਉਂ ਰੇ ਇਹਨੇ ਕੌਰਵੋ ਕੂੜ ਨੇ ਸਹਾਰਿਉਂ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਇਹ ਤੋ ਯੋਢੇ ਸੇ ਕਾੜੋ ਕਮੜੋ ਰੇ ਇਹ ਤੋ ਯੋਢੇ ਸੇ ਕਾੜੋ ਕਮੜੋ ਰੇ ਹੈ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ आनंद मंगळ नो स्वामी लागे मीठडोरे आनंद मंगळ नो स्वामी लागे मीठडोरे एणे डाकोर मारी ने डीठियो रे एणे डाकोर मारी ने डीठियो रे मने वालो लागे से पेलो सामडो रे ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਇਹ ਤੋ ਯੋਢੇ ਸੇ ਕਾੜੋ ਕਾੜੋ ਕਮੜੋ ਰੇ ਇਹ ਤੋ ਯੋਢੇ ਸੇ ਕਾੜੋ ਕਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ ਮਨੇ ਵਾਲੋ ਲਾਗੇ ਸਪਹਿਲੋ ਸਾਮੜੋ ਰੇ बोलो कृष्ण कन्हैया लाल की जय द्वारिका देशनी जय मित्रों सरस मजा नु भजन अतु तुमने पसंद आयो तो मारी चैनल ने लाइक शेयर और ने सब्सक्राइब जरूर थी कर दीजो